ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ, ਅੱਜ ਪਹੁੰਚੇ ਹੋ, ਕਾਹਦਾ ਮੰਗ ਪੱਤਰ ਦਿੱਤਾ ਤੁਸੀਂ ਅੱਜ?
ਅੱਜ ਮੰਗ ਪੱਤਰ ਅਸੀਂ ਜਿਹੜਾ ਮੈਨੇਜਰ ਹੈਗਾ ਇੱਥੋਂ ਦਾ ਬੜਬੜ ਟੋਲ ਪਲਾਜ਼ੇ ਦਾ ਜਗਸੀਰ ਸਿੰਘ, ਉਹਨੂੰ ਇੱਕ ਮੰਗ ਪੱਤਰ ਦੇ ਕੇ ਆਏ ਆ ਵੀ ਜਿਹੜਾ ਸੰਗਰੂਰ ਤੋਂ ਲੈ ਕੇ ਤਪੇ ਤੱਕ ਇਹ ਰੋਡ ਹੈ, ਹਾਈਵੇ ਰੋਡ ਹੈ ਵੱਡਾ, ਇਹਦੇ ਵਿੱਚ ਤਕਰੀਬਨ ਉਹ ਪੁਲ ਕਿਹੜਾ ਜਿਹੜਾ ਥੱਲੇ ਨੂੰ ਨਹੀਂ ਨਿਵਿਆ?
ਜੀ। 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 ਠੀਕ ਹੈ ਜੀ।
ਸਾਰੇ ਪੁਲਾਂ ਦੇ ਵਿੱਚ ਵੱਡੇ ਖੱਡੇ ਆ, ਜਿਹੜੀ ਹਰੀਗੜ੍ਹ ਨਹਿਰ ਹੈਗੀ, ਇਹਦੇ ਉੱਤੇ ਬਹੁਤ ਵੱਡੇ ਵੱਡੇ ਖੱਡੇ ਪਏ ਹੋਏ ਨੇ।
ਜੀ।
ਵੀ ਉਹ ਖੱਡੇ ਜੇਕਰ ਇਹ 9 ਤਰੀਕ ਤੱਕ ਸਾਨੂੰ ਇਹਨਾਂ ਨੂੰ ਕਿਹਾ ਹੈ ਵੀ ਉਹ ਖੱਡੇ ਨਹੀਂ ਬੰਦ ਹੁੰਦੇ ਤਾਂ ਅਸੀਂ 4 ਘੰਟਿਆਂ ਲਈ ਇਹ ਟੋਲ ਪਲਾਜ਼ਾ ਫ੍ਰੀ ਕਰਾਂਗੇ ਪਹਿਲਾਂ।
ਠੀਕ ਹੈ।
ਉਸ ਤੋਂ ਬਾਅਦ ਜੇਕਰ ਨਹੀਂ ਵੀ ਸੁਣਵਾਈ ਹੁੰਦੀ ਸਾਡੀ ਸੜਕ ਇਹ ਬਿਲਕੁਲ, ਕਿਉਂਕਿ ਅਸੀਂ ਟੈਕਸ ਦਿੰਦੇ ਆ ਇੱਕ ਟੋਲ ਦੇ ਰੂਪ ਦੇ ਵਿੱਚ।
ਠੀਕ ਹੈ ਜੀ।
ਸਾਡਾ ਹੱਕ ਆ ਵੀ ਅਸੀਂ ਟੋਲ ਦੇ ਉੱਤੇ ਹੀ ਜਾ ਕੇ ਆਪਦਾ ਰੋਸ ਧਰਨਾ ਕਰਨਾ ਹੈ ਤੇ ਜੇਕਰ ਨਹੀਂ ਦਿੰਦੇ ਤਾਂ ਪੱਕਾ ਮੋਰਚਾ ਵੀ ਲੱਗ ਸਕਦਾ ਉਰੇ, ਜੇਕਰ ਉਹ ਸਾਨੂੰ ਸੜਕ ਸਾਫ਼ ਨਹੀਂ ਮਿਲਦੀ। ਇਹ ਅਸੀਂ ਮੰਗ ਪੱਤਰ ਦਿੱਤਾ ਹੈ।
ਕਿੰਨੀ ਤਰੀਕ ਤੱਕ ਜੀ?
ਇਹ ਦੇਖੋ 9 ਤਰੀਕ ਆ ਜੀ, 8ਵੇਂ ਮਹੀਨਾ 9 2024 ਤੱਕ।
ਠੀਕ ਹੈ ਜੀ।
ਜਿਹੜਾ ਅੱਜ ਅਸੀਂ ਦੇ ਕੇ ਆਏ ਉਹਨਾਂ ਨੂੰ ਪ੍ਰੈਸ ਨੋਟ ਆਪਦਾ ਦੇਤਾ, ਠੀਕ ਹੈ ਨਾ, ਅਖਬਾਰ ਨੂੰ ਖਬਰ ਵੀ ਦੇਵਾਂਗੇ।
ਠੀਕ ਹੈ ਜੀ।
ਇਹਨਾਂ ਨੂੰ ਗਾਹਾਂ ਤੱਕ ਕਿਹਾ ਵੀ ਸਾਡੀ ਇਹ ਗੱਲ ਬਾਜ ਪਹੁੰਚਾਓ, ਜੇਕਰ ਨਹੀਂ ਹੁੰਦਾ ਇਹ, ਸਾਡੇ ਇਹ ਖੱਡੇ ਬੰਦ ਨਹੀਂ ਹੋਣਗੇ ਤਾਂ ਅਸੀਂ 4 ਘੰਟਿਆਂ ਲਈ ਪਹਿਲਾਂ ਰੋਸ ਧਰਨਾ ਦੇਵਾਂਗੇ। ਉਸ ਤੋਂ ਬਾਅਦ ਅੱਗੇ ਜੇਕਰ ਨਹੀਂ ਵੀ ਸੁਣਵਾਈ ਹੋਈ ਤਾਂ ਪੱਕਾ ਮੋਰਚਾ ਇੱਥੇ ਲੱਗੂਗਾ ਬੜਬੜ ਟੋਲ ਪਲਾਜ਼ੇ ਤੇ।
ਠੀਕ ਹੈ ਜੀ, ਠੀਕ ਹੈ। ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।